ਇੱਕ ਕਹਾਣੀ ਹੈ, ਇੱਕ ਮਾਂ, ਇੱਕ ਪਿਓ, ਇੱਕ ਭੈਣ ਤੇ ਇੱਕ ਭਰਾ। ਛੋਟਾ ਜਿਹਾ ਪਰਿਵਾਰ ਸੀ ਤੇ ਪਰਿਵਾਰ ਸਿਰ ਕਰਜ਼ਾ ਵੀ ਬਹੁਤ ਸੀ। ਅਚਾਨਕ ਬਾਪੂ ਬਿਮਾਰ ਹੁੰਦਾ, ਮੁੰਡੇ ਨੂੰ ਬੜੀ ਮਿਹਨਤ ਕਰਨੀ ਪੈਂਦੀ, ਛੋਟੀ ਭੈਣ ਹੁੰਦੀ ਹੈ, ਮਾਂ ਹੁੰਦੀ ਹੈ, ਬੁੱਢੀ ਮਾਂ ਹੁੰਦੀ ਹੈ ਤੇ ਅਚਾਨਕ ਉਸ ਪਿਓ ਦੀ ਡੈਥ ਹੋ ਜਾਂਦੀ ਹੈ, ਪਿਓ ਖਤਮ ਹੋ ਜਾਂਦਾ। ਉਸ ਪਰਿਵਾਰ 'ਤੇ ਬਹੁਤ ਦੁੱਖ ਆ ਜਾਂਦਾ ਅਤੇ ਜਿਹੜਾ ਲੜਕਾ ਹੁੰਦਾ ਉਹ ਸੋਚਦਾ ਭੈਣ ਮੇਰੀ ਭਾਵੇਂ ਛੋਟੀ ਹੈ, ਇਹਦਾ ਵਿਆਹ ਕਰ ਦਈਏ। ਉਹ ਆਪਣੀ ਭੈਣ ਦਾ ਵਿਆਹ ਕਰਦਾ ਅਤੇ ਬੁੱਢੀ ਮਾਂ ਜਿਹੜੀ ਉਹ ਵੀ ਬਿਮਾਰ ਰਹਿਣ ਲੱਗਦੀ, ਪਰ ਉਹ ਮੁੰਡਾ ਮਿਹਨਤ ਕਰਦਾ ਬਹੁਤ ਜ਼ਿਆਦਾ ਅਤੇ ਮਾਂ ਨੂੰ ਕਹਿੰਦਾ ਕਿ ਮਾਂ, ਮੈਂ ਬਾਹਰਲੇ ਦੇਸ਼ ਚੱਲਿਆ, ਮੈਂ ਮਿਹਨਤ ਕਰਨ ਚੱਲਿਆ, ਬੜਾ ਭੈਣ ਦੇ ਵਿਆਹ ਵਾਲਾ ਕਰਜ਼ਾ ਵੀ ਹੈ, ਹੋਰ ਵੀ ਬੜਾ ਕਰਜ਼ਾ, ਮੈਂ ਉਤਾਰਨਾ ਸਾਰਾ। ਮਾਂ ਕਹਿੰਦੀ ਜਲਦੀ ਆ ਜੀ ਪੁੱਤ। ਪੁੱਤ ਕਹਿੰਦਾ ਠੀਕ ਹੈ ਮਾਂ, ਬਹੁਤ ਜਲਦੀ ਆਊਂਗਾ, ਮੈਂ ਤੇਰਾ ਹਾਲ ਚਾਲ ਪੁੱਛਦਾ ਰਹੂੰ, ਤੇਰੇ ਕੋਲ ਆਉਂਦਾ ਰਹੂੰ। ਉਹ ਮੁੰਡਾ ਬਾਹਰ ਜਾਂਦਾ, ਐਸਾ ਕੰਮ ਵਿੱਚ ਫਸਦਾ, ਇੰਨੀ ਜ਼ਿਆਦਾ ਮਿਹਨਤ ਦਿਨ ਰਾਤ ਕਰਦਾ, ਹੌਲੀ ਹੌਲੀ ਕਰਜ਼ਾ ਲਹਿਣ ਲੱਗ ਜਾਂਦਾ, ਕਰਜ਼ਾ ਵੀ ਲਹਿ ਜਾਂਦਾ, ਪਰ ਮਾਂ ਕਿਤੇ ਨਾ ਕਿਤੇ ਉਹਦੇ ਦੋਸਤਾਂ ਨੂੰ ਕਹਿ ਕੇ ਚਿੱਠੀਆਂ ਪਾਉਂਦੀ ਰਹਿੰਦੀ ਹੈ, ਉਹਨੂੰ ਕਹਿੰਦੀ ਰਹਿੰਦੀ ਕਿ ਉਹਨੂੰ ਕਹੋ ਇੱਕ ਵਾਰੀ ਮੈਨੂੰ ਮਿਲੇ, ਫੋਨ ਕਰਦੀ ਰਹਿੰਦੀ, ਪਰ ਕਿਤੇ ਗੱਲ ਹੁੰਦੀ ਕਿਤੇ ਨਹੀਂ ਹੁੰਦੀ, ਕਿਉਂਕਿ ਪੁੱਤ ਇੰਨੀ ਜ਼ਿਆਦਾ ਮਿਹਨਤ ਕਰਦਾ, ਇੰਨਾ ਕੰਮ ਕਰਦਾ, ਕਿਉਂਕਿ ਉਹਨੂੰ ਅਗਲੀ ਟੈਨਸ਼ਨ ਹੈ ਕਿ ਮੈਂ ਪੈਸਾ ਕਮਾਵਾਂ, ਉੱਥੇ ਜਾ ਕੇ ਪੂਰਾ ਸੈਟਿੰਗ ਹੋਵੇ ਮੇਰੀ, ਫਿਰ ਗੱਲ ਬਣਦੀ ਹੈ ਨਾ ਪੈਸੇ ਧੇਲੇ ਦੀ। ਅਤੇ ਉਹ ਜੋੜਨ 'ਚ ਰੁੱਝ ਜਾਂਦਾ। ਜੋੜਨ 'ਚ ਨਹੀਂ ਕਹਿ ਸਕਦੇ ਉਹਨੂੰ, ਜੋੜਨ 'ਚ ਵੀ ਕਹਿ ਸਕਦੇ, ਪੈਸਾ ਵੀ ਜ਼ਿੰਦਗੀ 'ਚ ਜ਼ਰੂਰੀ ਹੈ, ਪਰ ਉਹ ਇੰਨਾ ਕੁ ਜ਼ਿਆਦਾ ਵਿਅਸਤ ਹੋ ਜਾਂਦਾ ਕੰਮਾਂ ਕਾਰਾਂ 'ਚ। ਅਚਾਨਕ ਮਾਂ ਜ਼ਿਆਦਾ ਬਿਮਾਰ ਹੋ ਜਾਂਦੀ ਹੈ ਅਤੇ ਚਿੱਠੀ ਲਿਖਵਾਉਂਦੀ ਹੈ ਅਤੇ ਚਿੱਠੀ ਵਿੱਚ ਲਿਖਦੀ ਹੈ ਕਿ ਕਿੰਨੇ ਸਾਲ ਹੋ ਗਏ ਪੁੱਤਾ ਮੁੜਿਆ ਹੀ ਨਹੀਂ, ਹਰ ਵਾਰੀ ਆਖੀਂ ਪੈਸਾ ਜੁੜਿਆ ਹੀ ਨਹੀਂ, ਹੁਣ ਕਰਜ਼ੇ ਵੀ ਲਹਿ ਗਏ ਨਾ ਉੱਥੇ ਡੇਰਾ ਲਾ, ਮਾਂ ਤੇਰੀ ਮੁੱਕ ਚੱਲੀ ਪਿੰਡ ਨੂੰ ਫੇਰਾ ਪਾ, ਮੇਰੇ ਕੋਲ ਆ, ਮੈਨੂੰ ਮਿਲ, ਮੈਂ ਤੈਨੂੰ ਦੇਖਣਾ ਚਾਹੁੰਦੀ ਹਾਂ, ਮੈਂ ਤੈਨੂੰ ਚੁੰਮਣਾ ਚਾਹੁੰਦੀ ਹਾਂ, ਮੈਂ ਤੈਨੂੰ ਜੱਫੀ ਪਾਉਣਾ ਚਾਹੁੰਦੀ ਹਾਂ, ਮੈਂ ਆਪਣੇ ਪੁੱਤ ਨੂੰ ਦੇਖਣਾ ਚਾਹੁੰਦੀ ਹਾਂ। ਮਾਂ ਲਿਖਦੀ ਹੈ ਕਿ ਤੇਰਾ ਬਾਪੂ ਦੁਨੀਆ ਤੋਂ ਗਿਆ ਚਲਾ, ਮੇਰੇ ਕੋਲ ਸਿਰਫ ਤੂੰ ਹੈ, ਤੂੰ ਜਲਦੀ ਆ, ਮੈਂ ਤੈਨੂੰ ਦੇਖਣਾ ਚਾਹੁੰਦੀ ਹਾਂ, ਤੈਨੂੰ ਦੇਖੇ ਬਿਨਾਂ ਖਤਮ ਨਹੀਂ ਹੋਣਾ ਚਾਹੁੰਦੀ। ਜਦੋਂ ਪੁੱਤ ਕੋਲੇ ਚਿੱਠੀ ਪਹੁੰਚਦੀ ਹੈ ਅਤੇ ਪੁੱਤ ਆਪਣੇ ਕੰਮ ਕਾਰ ਛੱਡ ਕੇ ਦੌੜਿਆ ਦੌੜਿਆ ਵਾਪਸ ਆਉਂਦਾ। ਜਦੋਂ ਪਿੰਡ ਆਉਂਦਾ, ਘਰ ਦੇ ਗੇਟ ਅੱਗੇ ਆਉਂਦਾ ਅਤੇ ਅਚਾਨਕ ਉਸ ਨੂੰ ਘਰ ਦੇ ਅੱਗੇ ਰਸ਼ ਦਿਸਦਾ। ਜਦੋਂ ਰਸ਼ ਦਿਸਦਾ, ਦੇਖਦਾ ਕੀ ਹੋ ਗਿਆ, ਕੀ ਹੋ ਗਿਆ। ਜਦੋਂ ਅੰਦਰ ਜਾਂਦਾ ਅਤੇ ਅਰਥੀ ਵਿਛੀ ਹੁੰਦੀ ਆ, ਅਰਥੀ ਲੱਗੀ ਹੁੰਦੀ ਹੈ ਅਤੇ ਉਸ ਜਿਸ 'ਤੇ ਆਪਾਂ ਮ੍ਰਿਤਕ ਜੀਵ ਨੂੰ ਹੈ ਨਾ ਸ਼ਮਸ਼ਾਨ ਘਾਟ ਲੈ ਕੇ ਜਾਂਦੇ ਹਾਂ ਅਰਥੀ 'ਤੇ, ਉਹ ਰੈਡੀ ਹੁੰਦਾ ਸਭ ਕੁਛ, ਮੁੰਡੇ ਦੀ ਵੇਟ ਕਰ ਰਹੇ ਹੁੰਦੇ ਆ। ਸਾਰਿਆਂ ਨੂੰ ਪਤਾ ਹੁੰਦਾ ਕਿ ਮੁੰਡੇ ਨੇ ਆਉਣਾ, ਪਰ ਕਿਸੇ ਨੂੰ ਕੋਈ ਦੱਸਦਾ ਨਹੀਂ ਕਿ ਤੇਰੀ ਮਾਂ ਖਤਮ ਹੋ ਚੁੱਕੀ ਹੈ। ਮੁੰਡਾ ਆਪਣੀ ਮਾਂ ਨੂੰ ਦੇਖ ਕੇ ਧਾਹਾਂ ਮਾਰ ਕੇ ਰੋਂਦਾ। ਉਹ ਜਿਹੜੀ ਉਹ ਚਿੱਠੀ ਲਿਖਵਾ ਕੇ ਗਈ ਹੁੰਦੀ ਹੈ, ਉਹ ਚਿੱਠੀ ਪੜ੍ਹਦਾ, ਉਹ 'ਚ ਬੜੀਆਂ ਇਹੋ ਜਿਹੀਆਂ ਗੱਲਾਂ ਲਿਖੀਆਂ ਹੁੰਦੀਆਂ ਅਤੇ ਉਹ ਮੁੰਡਾ ਧਾਹਾਂ ਮਾਰ ਕੇ ਰੋਂਦਾ। ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਣ ਨੂੰ ਮਿਲਦਾ ਕਿ ਪਰਦੇਸੀ ਹੋਣਾ ਜਾਂ ਪੈਸਾ ਕਮਾਉਣਾ, ਬਾਹਰਲੇ ਮੁਲਕ 'ਚ ਜਾਣਾ ਗੁਨਾਹ ਨਹੀਂ, ਇਹ ਬੜਾ ਸੈਕਰੀਫਾਈਸ ਬਹੁਤ ਵੱਡਾ।
ਦੁੱਖ ਵੀ ਹੈ ਕਿ ਕਿਹੜੀ ਮਜਬੂਰੀ ਕਰਕੇ ਜਾਂਦਾ। ਇਹ ਕਿਤੇ ਨਾ ਕਿਤੇ ਮੈਨੂੰ ਐਂ ਲੱਗਦਾ ਕਿ ਤੁਹਾਨੂੰ ਇਹ ਕਹਾਣੀ, ਇਹ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਜੇ ਠੀਕ ਲੱਗੀਆਂ ਸ਼ੇਅਰ ਕਰਿਓ, ਨਾ ਕਰਿਓ।